ਨਗਰ ਕੌਂਸਲ ਰਾਮਪੁਰਾ ਫੂਲ ਵੱਲੋਂ ਰਿਟਾਇਰ ਹੋਏ ਕਰਮਚਾਰੀਆਂ ਨੂੰ ਉਨ੍ਹਾਂ ਦੀ ਬਕਾਇਆ ਰਕਮ ਦੇ ਚੈੱਕ ਵੰਡੇ ਗਏ। ਇਸ ਸਮਾਗਮ ਦੌਰਾਨ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੀ ਮੌਜੂਦ ਰਹੀ। ਪਾਰਟੀ ਦੇ ਨੇਤਾਵਾਂ ਨੇ ਰਿਟਾਇਰ ਕਰਮਚਾਰੀਆਂ ਅਤੇ ਕੌਂਸਲ ਮੈਂਬਰਾਂ ਦਾ ਸਨਮਾਨ ਕੀਤਾ। ਇਸ ਮੌਕੇ ਉਨ੍ਹਾਂ ਨੇ ਕਿਹਾ ਕਿ ਕਿਸੇ ਵੀ ਸ਼ਹਿਰੀ ਜਾਂ ਕਰਮਚਾਰੀ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਸਰਕਾਰ ਦੀ ਪਹਿਲੀ ਤਰਜੀਹ ਲੋਕਾਂ ਨੂੰ ਸੁਵਿਧਾਵਾਂ ਪ੍ਰਦਾਨ ਕਰਨਾ ਅਤੇ ਕਰਮਚਾਰੀਆਂ ਦੇ ਹੱਕਾਂ ਦੀ ਰੱਖਿਆ ਕਰਨਾ ਹੈ।
ਮੈਂ ਸੁਰਿੰਦਰ ਸਿੰਘ, ਪ੍ਰਧਾਨ, Municipal Pensioners Welfare Association, retire ਕਰਮਚਾਰੀਆਂ ਵੱਲੋਂ ਹਲਕੇ ਦੇ ਐਮਐਲਏ ਸਾਹਿਬ ਬਲਕਾਰ ਸਿੰਘ ਸਿੱਧੂ ਸਾਹਿਬ ਜੀ ਦਾ, ਮੁੱਖ ਮੰਤਰੀ ਪੰਜਾਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਰਿਟਾਇਰਡ ਮੁਲਾਜ਼ਮਾਂ ਦੀ ਬੜੇ ਸਾਲਾਂ ਤੋਂ, ਜਿਨ੍ਹਾਂ ਦੀ ਡੈਥ ਵੀ ਹੋ ਚੁੱਕੀ ਹੈ, ਸਾਡੇ ਸਫਾਈ ਸੇਵਕਾਂ ਦੀ ਤੇ ਦੂਜੇ ਮੁਲਾਜ਼ਮਾਂ ਦੀ, ਉਹਨਾਂ ਦੇ ਜੋ ਬਕਾਏ ਬਾਕੀ ਸੀ ਨਗਰ ਕੌਂਸਲ ਵੱਲ, ਉਹ ਸਰਦਾਰ ਬਲਕਾਰ ਸਿੰਘ ਸਿੱਧੂ ਜੀਆਂ ਦੇ ਵਿਸ਼ੇਸ਼ ਉਪਰਾਲੇ, ਪ੍ਰਧਾਨ ਜੀਆਂ ਰਾਹੀਂ, ਈਓ ਸਾਹਿਬ ਵੱਲ ਤੇ ਸਾਰੇ ਨਗਰ ਕੌਂਸਲਰਾਂ ਵੱਲੋਂ ਜੋ ਸਾਨੂੰ ਅੱਜ ਦਾ ਇਹ ਚੈੱਕ ਵੰਡ ਸਮਾਗਮ ਕੀਤਾ ਗਿਆ ਹੈ, ਉਸ ਦਾ ਮੈਂ ਸਰਦਾਰ ਬਲਕਾਰ ਸਿੰਘ ਸਿੱਧੂ ਜੀ ਦਾ ਵਿਸ਼ੇਸ਼ ਧੰਨਵਾਦ ਕਰਦਾ ਤੇ ਮੈਨੂੰ ਪੂਰੀ ਉਮੀਦ ਹੈ ਵੀ ਅੱਗੇ ਲਈ ਵੀ ਅਸੀਂ ਰਲ ਮਿਲ ਕੇ ਜੋ ਮੁਲਾਜ਼ਮ ਆ ਸਾਰੇ ਤੇ ਰਿਟਾਇਰਡ ਮੁਲਾਜ਼ਮ ਹੈ, ਉਹ ਨਗਰ ਕੌਂਸਲ ਦਾ, ਪੰਜਾਬ ਸਰਕਾਰ ਦਾ ਜਿੱਥੇ ਧੰਨਵਾਦ ਕਰਦੇ ਆ, ਉੱਥੇ ਹਰ ਗੱਲ ਦੇ ਵਿੱਚ ਸਹਿਯੋਗ, ਭਰਪੂਰ ਸਹਿਯੋਗ ਆ ਜਿਹੜਾ ਉਹ ਦਿੱਤਾ ਜਾਊਗਾ।
ਠੇਕੇਦਾਰੀ ਸਿਸਟਮ ਖਤਮ ਕਰਨ ਦੀ ਗੱਲ?
ਹਾਂਜੀ ਸਰ, ਉਹਦੇ 'ਚ ਕਿਉਂਕਿ ਸਾਡੀ ਜਿਹੜੀ ਭਗਵੰਤ ਮਾਨ ਸਿੰਘ ਸਰਕਾਰ ਹੈ, ਪੰਜਾਬ ਸਰਕਾਰ, ਇਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਵੀ ਹੈ ਵੀ ਅਸੀਂ ਸਾਰੇ ਅਦਾਰਿਆਂ ਦੇ ਵਿੱਚੋਂ ਹੈ ਜਿਹੜਾ ਠੇਕੇਦਾਰੀ ਸਿਸਟਮ ਹੈ ਜਿਹੜਾ ਉਹਨੂੰ ਉਹ ਖਤਮ ਕਰ ਦਿੱਤਾ ਜਾਊਗਾ ਤੇ ਬਹੁਤ ਹੱਦ ਤੱਕ ਹੋ ਵੀ ਗਿਆ। ਪਰੰਤੂ ਨਗਰ ਕੌਂਸਲ ਦੇ ਕੁਝ ਮੁਲਾਜ਼ਮ ਜਿਹੜੇ ਸਾਡੇ ਦਫ਼ਤਰ ਦੇ ਵਿੱਚ ਵੀ ਹੈ, ਕਿਉਂਕਿ ਸਟਾਫ ਦੀ ਘਾਟ ਹੋਣ ਕਰਕੇ ਸਾਨੂੰ ਜਿਹੜੀਆਂ ਸਾਡੀਆਂ ਬਕਾਏ ਹੈ ਲੋਕਾਂ ਕੰਨੀ ਉਹ ਰਹਿ ਜਾਂਦੇ ਹੈ, ਸਮੇਂ ਸਿਰ ਨੋਟਿਸ ਨਹੀਂ ਭੇਜੇ ਜਾਂਦੇ ਤੇ ਉਹ ਦਿੱਤੇ ਨਹੀਂ ਜਾਂਦੇ। ਤੇ ਕੱਚੇ ਮੁਲਾਜ਼ਮ ਹੈ ਜਿਹੜੇ ਅਨਟ੍ਰੇਨਡ ਹੈ, ਥੋੜ੍ਹੇ ਜਿਹੇ ਬੱਚੇ ਨਵੇਂ ਹੈ, ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੀ ਜਿਹੜੀ ਕੰਮ ਕਰਨ ਦੀ ਹੋਰ ਸ਼ਕਤੀ ਜਿਹੜੀ ਪੈਦਾ ਹੋ ਜੇ, ਜੇ ਅਸੀਂ ਠੇਕੇਦਾਰ ਵਾਲੀ ਜਿਹੜੀ ਗੁਲਾਮੀ ਆ ਲਾਹ ਕੇ ਤੇ ਸਿੱਧਾ ਨਗਰ ਕੌਂਸਲ ਨਾਲ ਜਿਹੜਾ ਕੰਟੈਕਟ ਹੈ ਉਹ ਕਰ ਲਿਆ ਜਾਵੇ। ਇਸ ਨਾਲ ਬਜਟ ਦੇ ਉੱਤੇ ਵੀ ਨਗਰ ਕੌਂਸਲ ਦਾ ਕੋਈ ਬਹੁਤਾ ਵਿੱਤੀ ਨੁਕਸਾਨ ਨਹੀਂ ਹੋਊ, ਸਗੋਂ ਫਾਇਦਾ ਹੋਊ ਜੋ ਠੇਕੇਦਾਰ ਨੂੰ ਆਪਾਂ ਕਮਿਸ਼ਨ ਦਿੰਦੇ ਹਾਂ। ਤੇ ਇਹ ਠੇਕੇਦਾਰੀ ਸਿਸਟਮ ਹੈ ਜਿਹੜਾ ਸਫਾਈ ਸੇਵਕਾਂ ਦੇ ਵਿੱਚੋਂ ਵੀ ਤੇ ਨਗਰ ਕੌਂਸਲ ਦੇ ਜਿਹੜੇ ਮੁਲਾਜ਼ਮ ਹੈ, ਜਿਹੜੇ ਕੱਚੇ ਮੁਲਾਜ਼ਮ ਹੈ ਜਾਂ ਵਾਟਰ ਵਰਕਸ ਦੇ ਵਿੱਚ ਹੈ ਜਾਂ ਫਾਇਰ ਬ੍ਰਿਗੇਡ ਦੇ ਵਿੱਚ ਹੈ, ਉਹਨਾਂ ਨੂੰ ਵੀ ਕੰਟੈਕਟ ਤੇ ਹੈ ਜਿਹੜਾ ਉਹ ਹੋਰ ਏਜੰਸੀਆਂ ਤੋਂ ਬਾਹਰ ਕੱਢ ਕੇ ਉਹ ਸਿੱਧਾ ਨਗਰ ਕੌਂਸਲ ਨਾਲ ਕੰਟੈਕਟ ਹੈ ਜਿਹੜਾ ਉਹ ਕਰ ਲਿਆ ਜਾਵੇ। ਇਹਦੇ ਨਾਲ ਉਹਨਾਂ ਮੁਲਾਜ਼ਮਾਂ ਦੇ ਵਿੱਚ ਵੀ ਸਰਕਾਰ ਪ੍ਰਤੀ, ਜਿਹੜੀ ਆਮ ਲੋਕਾਂ ਦੀ ਸਰਕਾਰ ਹੈ ਉਸ ਦੇ ਪ੍ਰਤੀ ਹੋਰ ਜਿਹੜੀ ਹੈ ਉਹ ਭਾਵਨਾ ਕੰਮ ਕਰਨ ਦੀ ਵੀ ਤੇ ਉਹਨਾਂ ਨੂੰ ਸਰਕਾਰ ਦੇ ਨਾਲ ਮਿਲ ਕੇ ਚੱਲਣ ਦੀ ਭਾਵਨਾ ਪੈਦਾ ਹੋਊਗੀ।
ਸਰਕਾਰ ਵੱਲੋਂ ਸਾਨੂੰ ਜਿਹੜਾ 3 ਕਰੋੜ 67 ਲੱਖ ਰੁਪਇਆ ਰਿਟਾਇਰ ਮੁਲਾਜ਼ਮਾਂ ਦੇ ਲਈ ਪ੍ਰਾਪਤ ਹੋਇਆ ਹੈ। ਉਹਦੇ ਵਿੱਚ 20-22 ਮੁਲਾਜ਼ਮ ਜਿਹੜੇ ਹੈਗੇ ਜਿਨ੍ਹਾਂ ਨੇ ਕੋਰਟ ਕੇਸ ਲਾਏ ਸੀਗੇ ਕੁਛ ਕੁ ਨੇ, ਕੁਛ ਕੁ ਨੇ ਕੋਰਟ ਕੇਸ ਨਹੀਂ ਲਾਏ ਸੀ। ਇਹ ਅਸੀਂ ਡਿਮਾਂਡ ਕੀਤੀ ਸੀ ਤੇ ਸਾਰੇ ਹੀ ਮੁਲਾਜ਼ਮਾਂ ਦੇ ਜਿਹੜੇ ਰਿਟਾਇਰਮੈਂਟ ਡਿਊ ਅੱਜ ਦੀ ਤਰੀਕ ਦੇ ਵਿੱਚ ਸਾਰਿਆਂ ਦੇ ਜਿਹੜੇ ਰਿਟਾਇਰਮੈਂਟ ਡਿਊਜ਼ ਹੈ, ਉਹ ਦਿੱਤੇ ਗਏ।
ਸਰ, ਇੱਕ ਤੁਸੀਂ ਕਹਿੰਦੇ ਵੀ ਸ਼ਹਿਰ ਤੋਂ ਸੀਵਰੇਜ ਦਾ ਕੰਮ ਪੂਰਾ ਨਹੀਂ ਚੱਲ ਰਿਹਾ ਹੈਗਾ।
ਹਾਂਜੀ।
ਪਰ ਕਈ ਥਾਂ ਤੇ ਦੇਖਿਆ ਰੋਡ ਜਾਂਦੇ ਟੁੱਟ ਟੁੱਟ ਕੇ ਬਾਅਦ ਫੇਰ ਵੀ ਗਿਰ ਜਾਂਦੇ ਨੇ।
ਬਿਲਕੁਲ ਸਰ, ਉਹ
ਕੰਪਲੇਂਟ ਕਰਨ ਦੇ ਬਾਵਜੂਦ ਵੀ 2 ਦਿਨਾਂ ਦੇ ਵਿੱਚ, 3 ਦਿਨਾਂ ਚ ਦੋ ਜਾਲੇ ਟੁੱਟ ਕੇ ਡਿੱਗੇ। ਕੋਈ ਹੱਲ ਨਹੀਂ
ਜੇ ਕੋਈ ਉਹ ਰੋਡ ਜਾਲੀਆਂ ਵਾਲੀ ਜਿਹੜੀ ਕੋਈ ਗੱਲ ਹੈਗੀ ਹੈ, ਉਹ ਮੇਰੇ ਧਿਆਨ 'ਚ ਤੁਸੀਂ ਮੈਨੂੰ ਦੱਸ ਦਿਓ ਜੋ ਕਿੱਥੇ ਵਾਲੀ ਹੈਗੀ ਹੈ। ਮੈਂ ਕਿਹਾ ਸੀ ਸੀਵਰ ਦੀ ਸਫਾਈ ਦਾ ਕੰਮ, ਉਹ 50 ਲੱਖ ਰੁਪਏ ਦਾ ਅਸੀਂ ਟੈਂਡਰ ਲਾਇਆ ਸੀ, ਕਿਉਂਕਿ ਜਿਹੜੀ ਸਾਰੇ ਸ਼ਹਿਰ ਦਾ ਜਿਹੜਾ ਮੇਨ ਸੀਵਰ ਹੈ, ਸਾਰਾ ਉਸੇ ਲਾਈਨ ਤੇ ਬੋਝ ਹੈ, ਠੀਕ ਹੈ। ਉਹ ਸਫਾਈ ਹੁੰਦੀ ਹੈ, ਦਿਨੇ ਟ੍ਰੈਫਿਕ ਹੁੰਦਾ, ਉਹ ਰਾਤ ਨੂੰ ਸਾਫ਼ ਹੁੰਦਾ ਹੈ, ਠੀਕ ਹੈ। ਰਾਤ ਨੂੰ ਜਦੋਂ ਕਰਦੇ ਆ ਤਾਂ ਉਹ ਪਲੱਗ ਲਾਉਂਦੇ ਆ ਅੱਗੇ, ਪਲੱਗ ਲਾ ਕੇ ਉਹਨੂੰ ਸਾਫ਼ ਕਰਦੇ ਆ। ਉਹਦੇ ਵਿੱਚ ਬਹੁਤ ਸਾਰਾ ਮਲਬਾ ਓਵਰ ਬ੍ਰਿਜ ਦਾ ਤੇ ਹੋਰ ਬੜਾ ਕੁਝ ਪਿਆ ਹੈ, ਜਿਹਦੇ ਕਰਕੇ ਜਦੋਂ ਉਹ ਉਹਨੂੰ ਪਲੱਗ ਲਾ ਕੇ ਕੰਮ ਕਰਦੇ ਆ ਤਾਂ ਉਹਦੇ ਨਾਲ ਕੀ ਹੈ ਕਿ ਪਿੱਛੇ ਗਲੀਆਂ ਦੇ ਵਿੱਚ ਪਾਣੀ ਉੱਪਰ ਆਉਂਦਾ, ਜਿਹਦੇ ਨਾਲ ਰੋਡ ਜਾਲੀਆਂ ਡੈਮੇਜ ਹੁੰਦੀਆਂ। ਕਿਉਂਕਿ ਜਿਹੜਾ ਐਸਓਪੀ ਮੁਤਾਬਕ ਜਿਹੜਾ ਡਿਵੈਲਪਮੈਂਟ ਫੰਡ ਹੈ ਕਿ ਜਦੋਂ ਅਸੀਂ ਕੋਈ ਕੰਮ ਕਰਨਾ, ਥੋੜੀ ਬਹੁਤੀ ਤਕਲੀਫ ਆਉਂਦੀ ਹੈ, ਅਦਰਵਾਈਜ਼ 15-20 ਦਿਨਾਂ ਵਿੱਚ ਸਾਰਾ ਸੌਰਟ ਆਊਟ ਹੋ ਜਾਏਗਾ। ਜੇ ਕੋਈ ਜਾਲੀਆਂ ਢੱਕਣ ਜੇ ਕੋਈ ਰਹਿੰਦੇ ਆ, ਉਹ ਮੈਂ ਮੁਲਾਜ਼ਮਾਂ ਨੂੰ ਕਹਿ ਕੇ ਤੇ ਉਹ ਕਰਵਾ।
ਮੁਲਾਜ਼ਮ ਸੀ ਇਹ ਰਿਟਾਇਰਡ ਮੁਲਾਜ਼ਮ ਹੈ ਜਿਹੜੇ ਸਾਡੇ 17 18 ਦੇ ਕਰੀਬ, ਉਹਨਾਂ ਦੇ ਜਿਹੜੇ ਬਕਾਏ ਸੀ ਲਗਭਗ 3.75 ਕਰੋੜ, ਜਿਨ੍ਹਾਂ ਦੇ ਜਦੋਂ ਰਿਟਾਇਰਮੈਂਟ ਤੇ ਮਿਲਣੇ ਹੁੰਦੇ ਆ, ਉਹ ਸਾਰੇ ਐਮਐਲਏ ਸਾਹਿਬ ਨੇ ਦੇ ਯਤਨਾਂ ਨਾਲ ਉਹ ਸਾਰਾ ਸਾਨੂੰ ਉਹਦੀ ਜਿਹੜੀ ਬਕਾਇਆ ਰਾਸ਼ੀ ਸੀ ਉਹ ਮਿਲ ਗਈ ਸੀ। ਉਹ ਅੱਜ ਅਸੀਂ ਉਹ ਚੈੱਕ ਉਸ ਦੇ ਬੰਦੇ।
ਸਰ, ਦੁਕਾਨਦਾਰਾਂ ਦਾ ਵੀ ਕਿਰਾਏ ਨੂੰ ਲੈ ਕੇ ਰੌਲਾ ਚੱਲ ਰਿਹਾ ਸੀ, ਉਹ ਵੀ ਨਿਬੜ ਚੁੱਕਿਆ?
ਉਹ ਵੀ ਲਗਭਗ ਕੋਈ ਉਹਦੇ ਚ ਰੌਲਾ ਨਹੀਂ ਹੈਗਾ। ਉਹ ਅਸੀਂ ਐਮਐਲਏ ਸਾਹਿਬ ਨੇ ਕਿਹਾ ਕਿ ਉਹਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਜਾਊਗਾ, ਜਿਵੇਂ ਚੱਲ ਰਿਹਾ ਉਹ ਐਜ਼ it is ਚੱਲਦਾ।
ਇਹਦਾ ਮਤਾ ਪਾ ਕੇ
ਉਹ ਮਤਾ ਹਜੇ ਪਾਉਣਾ ਹੈਗਾ।